ਗੋਬਿੰਦ ਸਦਨ ਦੇ ਬਾਰੇ ਤਾਂ, ਗੋਬਿੰਦ ਸਦਨ ਤਾਂ ਸਦਾ ਹੀ ਮਹਾਰਾਜ ਸਾਹਿਬ ਦੀ ਮਿਹਰ ਦੇ ਨਾਲ ਦੁਨੀਆ ਦੇ ਵਿੱਚ ਪਹਿਲਾਂ ਹੀ, ਦੁਨੀਆ 'ਚ ਕੀ, ਉਹ ਤਾਂ ਕਹਿੰਦੇ ਹੁੰਦੇ ਸੀ ਕਿ ਮਹਾਰਾਜ ਸਾਹਿਬ ਕਿ ਜੇ ਇੱਕ ਮਹਾਂਪੁਰਖ ਆਉਂਦਾ, ਸਾਇੰਸਦਾਨ ਕਈ ਸੌ ਸਾਲ ਗੁਰੂ ਨਾਨਕ ਸਾਹਿਬ ਨੇ ਜੋ ਦੱਸਿਆ, ਧਰਤੀ ਹੋਰ ਪਰੇ ਹੋਰ ਹੋਰ, ਗੁਰੂ ਨਾਨਕ ਸਾਹਿਬ ਨੇ ਪਹਿਲਾਂ ਹੀ ਇਹ ਚੀਜ਼ਾਂ ਸਭ ਦੱਸੀਆਂ। ਜਿਹੜੀਆਂ ਕਿਤਾਬਾਂ ਨੇ ਇਹ ਆਪਾਂ ਨੂੰ ਵਾਰ-ਵਾਰ ਵਾਰ-ਵਾਰ ਰਿਪੀਟ ਕਰਦੀਆਂ ਰਹਿੰਦੀਆਂ ਨੇ ਜਦੋਂ ਆਪਾਂ ਇਹ ਚੀਜ਼ਾਂ ਭੁੱਲ ਜਾਂਦੇ ਹਾਂ। ਬਹੁਤ ਹੀ ਅੱਛਾ ਡਾਕਟਰ ਜੌਲੀ ਨੇ ਉਪਰਾਲਾ ਕੀਤਾ, ਇਹ ਕਿਤਾਬ ਲਿਖੀ ਉਹਨਾਂ ਬਾਰੇ। ਗੋਬਿੰਦ ਸਦਨ ਦੇ ਬਾਰੇ ਤਾਂ, ਗੋਬਿੰਦ ਸਦਨ ਤਾਂ ਸਦਾ ਹੀ ਮਹਾਰਾਜ ਸਾਹਿਬ ਦੀ ਮਿਹਰ ਦੇ ਨਾਲ ਦੁਨੀਆ ਦੇ ਵਿੱਚ ਪਹਿਲਾਂ ਹੀ, ਦੁਨੀਆ 'ਚ ਕੀ, ਉਹ ਤਾਂ ਕਹਿੰਦੇ ਹੁੰਦੇ ਸੀ ਕਿ ਮਹਾਰਾਜ ਸਾਹਿਬ ਕਿ ਜੇ ਇੱਕ ਮਹਾਂਪੁਰਖ ਆਉਂਦਾ, ਸਾਇੰਸਦਾਨ ਕਈ ਸੌ ਸਾਲ ਗੁਰੂ ਨਾਨਕ ਸਾਹਿਬ ਨੇ ਜੋ ਦੱਸਿਆ, ਧਰਤੀ ਹੋਰ ਪਰੇ ਹੋਰ ਹੋਰ, ਗੁਰੂ ਨਾਨਕ ਸਾਹਿਬ ਨੇ ਪਹਿਲਾਂ ਹੀ ਇਹ ਚੀਜ਼ਾਂ ਸਭ ਦੱਸੀਆਂ। ਪਰ ਜਿਹੜੀਆਂ ਕਿਤਾਬਾਂ ਨੇ ਇਹ ਆਪਾਂ ਨੂੰ ਵਾਰ-ਵਾਰ ਵਾਰ-ਵਾਰ ਰਿਪੀਟ ਕਰਦੀਆਂ ਰਹਿੰਦੀਆਂ ਨੇ ਜਦੋਂ ਆਪਾਂ ਇਹ ਚੀਜ਼ਾਂ ਭੁੱਲ ਜਾਂਦੇ ਹਾਂ। ਬੰਦਾ ਜਿਵੇਂ ਮਾਲਾ ਜਪਦਾ, ਏਕ ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ, ਏਕ ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ। ਕਿਤਾਬਾਂ 'ਚ ਇਹ ਹੀ ਹੈ ਵੀ ਆਪਾਂ ਵਾਰ-ਵਾਰ ਮਹਾਰਾਜ ਸਾਹਿਬ ਦਾ, ਬਾਬਾ ਵਿਰਸਾ ਸਿੰਘ ਦਾ ਵਾ ਕੀ ਕੁਛ ਉਹਨਾਂ ਨੇ ਕਿਰਤ ਕੀਤੀ, ਕਿ ਉਹ ਤਾਂ ਸਦਾ ਹੀ ਲਾਈਟ ਵਿੱਚ ਤੇ ਲਾਈਟ ਵਿੱਚ ਚਲੇ ਗਏ, ਹੁਣ ਵੀ ਉਹ ਹਾਜ਼ਰ ਨਾਜ਼ਰ ਨੇ। ਤੇ ਉਹਨਾਂ ਦਾ ਆਪਾਂ ਕਿਤਾਬਾਂ ਰਾਹੀਂ ਕਰ ਲਓ, ਅਭਿਆਸ ਕਰ ਲਓ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪੜ੍ਹ ਲਓ ਮਹਾਂਪੁਰਖਾਂ ਬਾਰੇ। ਸੋ ਇਸ ਵਾਸਤੇ ਬਹੁਤ ਹੀ ਅੱਛਾ ਡਾਕਟਰ ਜੌਲੀ ਨੇ ਉਪਰਾਲਾ ਕੀਤਾ, ਇਹ ਕਿਤਾਬ ਲਿਖੀ ਉਹਨਾਂ ਬਾਰੇ, ਤੇ ਜਿਹੜਾ ਉਹਨਾਂ ਨੂੰ ਦੁਬਾਰਾ ਦੁਬਾਰਾ ਮਹਾਰਾਜ ਸਾਹਿਬ ਕਹਿੰਦੇ ਧਰਮ ਹੁੰਦਾ ਨਹੀਂ, ਧਰਮ ਹਰ ਰੋਜ਼ ਪ੍ਰਗਟ ਕੀਤਾ ਜਾਂਦਾ, ਧਰਮ ਪ੍ਰਗਟ ਕੀਤਾ ਜਾਂਦਾ। ਕਿਤਾਬਾਂ ਆਪਾਂ ਜਦੋਂ ਲਿਖਦੇ ਹਾਂ, ਉਹਨਾਂ ਨੂੰ ਵਾਰ-ਵਾਰ ਵਾਰ ਰਿਪੀਟ ਕੀਤਿਆਂ ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗ ਜਾਂਦਾ ਕਿ ਸਾਡੇ ਮਹਾਰਾਜ ਮਹਾਂਪੁਰਖਾਂ ਨੇ ਕੀ ਕੁਛ ਕੀਤਾ ਸੀ। ਸੋ ਇਸ ਵਾਸਤੇ ਬਹੁਤ ਅੱਛਾ ਉਪਰਾਲਾ ਕੀਤਾ ਡਾਕਟਰ ਜੌਲੀ ਨੇ, ਜਿਹੜਾ ਅੱਜ ਇਹਨਾਂ ਨੇ ਕਰਿਆ। ਮਹਾਰਾਜ ਸਾਹਿਬ ਮਿਹਰ ਕਰੇ, ਇਸ ਤੋਂ ਚੜ੍ਹਦੀ ਕਲਾ ਇਹਨਾਂ ਦੀ ਕਰੇ, ਮਹਾਰਾਜ ਮਿਹਰ ਕਰੇ।
ਬਹੁਤ ਬਹੁਤ ਸ਼ੁਕਰੀਆ ਬਾਬਾ।
ਕਿਤਾਬ ਬਹੁਤ ਸਾਰੀਆਂ ਹਿਸਟੋਰਿਕ ਘਟਨਾਵਾਂ ਹੁੰਦੀਆਂ ਨੇ ਜਿਨ੍ਹਾਂ ਦੇ ਬਾਰੇ ਸਾਨੂੰ ਬਾਅਦ 'ਚ ਪਤਾ ਹੀ ਨਹੀਂ ਰਹਿੰਦਾ। ਸੋ ਉਹਨਾਂ ਦੇ ਬਾਰੇ ਜਾਣਕਾਰੀ ਇਕੱਠੀ ਕਰਨੀ ਔਰ ਅੱਜ ਦਾ ਜਿਹੜਾ ਪਾਠਕ ਹੈ ਉਹਨੂੰ ਵੀ ਪਤਾ ਲੱਗੇ, ਆਉਣ ਵਾਲਿਆਂ ਪਾਠਕਾਂ ਨੂੰ ਵੀ ਪਤਾ ਲੱਗੇ, ਔਰ ਖਾਸ ਕਰਕੇ ਜਿੱਥੇ ਸਾਰਿਆਂ ਨੂੰ ਜੋੜਨ ਦੀ ਗੱਲ ਕੀਤੀ ਜਾਵੇ ਔਰ ਉਹ ਇਤਿਹਾਸ ਸਭ ਨੂੰ ਪਤਾ ਹੋਣਾ ਚਾਹੀਦਾ। ਇਹ ਅੱਛਾ ਕੰਮ ਕੀਤਾ ਗਿਆ। ਮੈਂ ਡਾਕਟਰ ਜੌਲੀ ਨੂੰ ਮੁਬਾਰਕ ਦਿੰਦਾ।
ਧੰਨਵਾਦ ਹੈ ਕਿ ਆਪ ਇੱਥੇ ਆਏ ਔਰ ਇਸ ਮੈਸੇਜ ਨੂੰ ਬਹੁਤ ਦੂਰ ਦੁਰਾਡੇ ਪਹੁੰਚਾਉਣਾ ਹੈ। ਸਿਰਫ ਸਰਮ ਧਰਮ ਦੀ ਉਹ ਜਗ੍ਹਾ ਨਹੀਂ ਹੈ। ਉਹਦੀ ਥੋੜ੍ਹੀ ਡਿਟੇਲਸ ਵਿੱਚ ਜਾਓ ਗੋਬਿੰਦ ਸਦਨ ਦੀ, ਤੇ ਬਹੁਤ ਕੁਝ ਮਿਲਦਾ ਹੈ ਜੋ ਵਕਤ ਦੱਸੇਗਾ, maybe after 100 years, 50 years, ਕਿ ਸਮਾਜ ਨੂੰ ਬਾਬਾ ਵਿਰਸਾ ਸਿੰਘ ਜੀ ਨੇ ਕੀ ਸੇਧ ਦਿੱਤੀ ਦੇਸ਼ਾਂ ਵਿੱਚ, ਵਿਦੇਸ਼ਾਂ ਵਿੱਚ, ਚਾਹੇ ਉਹ ਰੂਸ ਸੀ, ਚਾਹੇ ਸਿਰਾਕਿਊਸ ਸੀ, ਚਾਹੇ ਟੈਰਰਿਜ਼ਮ ਸੀ, ਚਾਹੇ ਕਿ ਐਰਿਡ ਫਲੱਡ ਜ਼ੋਨਸ ਨੂੰ ਖੇਤੀਬਾੜੀ ਬਾਰੇ ਬਣਾਉਣਾ ਸੀ, ਕਿ ਲੋਕਾਂ ਦੇ ਵੀ ਉਂਝੇ ਹੀ ਉਹ ਚੇਂਜ ਕਰ ਰਹੇ ਸੀ, ਜਿਹੜੇ ਮਰੂਭੂਮੀ ਵਰਗੇ ਅਸੀਂ ਹੈਗੇ ਹਾਂ, ਤੇ ਉਸ ਤਰ੍ਹਾਂ ਹੀ ਉੱਥੇ ਵੀ ਉਹ ਵੱਡੀਆਂ ਫਸਲਾਂ ਜੋ ਹੈ ਪੈਦਾ ਕਰ ਰਹੇ ਸੀ। ਇੱਕ ਡੇਅਰੀ ਫਾਰਮਿੰਗ ਔਰ ਇੱਕ ਰੋਜ਼ਿਸ ਦੇ ਕਲਚਰ ਕਰਕੇ ਉਹਨਾਂ ਨੇ ਇੱਕ ਆਪਣਾ ਇਕਨੋਮਿਕ ਸਸਟੇਨੇਬਿਲਿਟੀ ਕੀਤੀ। ਇਸ ਤਰ੍ਹਾਂ ਸੰਸਦ ਦੇ ਸੰਸਾਧਨ ਜਿਹੜੇ ਨੇ ਸਾਧਨ ਬਣਾਏ ਔਰ ਸੈਲਫ ਸਸਟੇਨ ਬਾਡੀ। ਕਿਉਂ ਉਹਨਾਂ ਨੇ ਕਿਹਾ ਰੱਬ ਮੰਗਤਾ ਵੇ, ਕਿਸੇ ਕੋਲੋਂ ਮੰਗ ਕੇ ਖਾਂਦਾ ਹੈ? ਰੱਬ ਤੇ ਦੇਣ ਵਾਲਾ ਸਾਰਿਆਂ ਨੂੰ, ਤੇ ਅਸੀਂ ਕਿਉਂ ਮੰਗੀਏ? ਅਸੀਂ ਆਪਣੇ ਚੀਜ਼ਾਂ ਕਰਾਂਗੇ, ਰੁਜ਼ਗਾਰ ਪੈਦਾ ਕਰਾਂਗੇ। ਅਜੇ ਤੇ ਮੈਂ ਆਪ ਜੀ ਨੂੰ ਕੀ ਦੱਸਾਂ, ਥੋੜ੍ਹਾ ਟਾਈਮ ਹੈ, ਕਿ ਉਹ ਇੱਥੇ ਤੱਕ ਉਹਨਾਂ ਦੇ ਸੁਪਨੇ ਸੀ ਕਿ ਇੱਥੇ ਸੁਪਰ ਸਪੈਸ਼ਲਟੀ ਹਸਪੀਟਲਸ ਬਣਨ ਔਰ ਪਿੰਡਾਂ ਦੀਆਂ ਕੁੜੀਆਂ ਦੇ ਇੱਥੇ ਅਸੀਂ ਨਰਸਿਸ ਤਿਆਰ ਕਰੀਏ, ਇੱਥੇ ਹੀ ਵਰਦੀਆਂ ਬਣਨ। ਮਤਲਬ ਕਿਤਨੀ ਅਗਾਂਹ ਵਧੂ ਸੋਚ ਸੀ। ਯੂਨੈਸਕੋ ਵਿੱਚ ਬਾਬਾ ਜੀ ਨੇ ਚਾਈਲਡ ਕਾਨਫਰੰਸ 'ਤੇ ਜੋ ਮੈਸੇਜ ਦਿੱਤਾ, ਉੱਠ ਕੇ ਲੋਕ ਜੋ ਹੈ ਸਟੇਜ 'ਤੇ ਚੜ੍ਹ ਗਏ ਸੀ। ਉਹ ਹਾਲ ਸੀਗਾ ਕਿ about the child education, about rearing a child, even to breastfeeding, and then divorce, how it is killing the society and killing the youngsters. ਉਹਨਾਂ ਨੇ ਇੱਕ ਹੋਰ ਨਜ਼ਰੀਏ ਤੋਂ ਇਸ ਨੂੰ ਦੇਖਿਆ ਕਿ ਉਹਨਾਂ ਦਾ ਭਵਿੱਖ ਅਸੀਂ ਬਿਲਕੁਲ ਖਤਮ ਕਰ ਰਹੇ ਹਾਂ। ਤੋ ਹੁਣ ਜਰਾ
ਹਾਂ, ਠੀਕ ਹੈ, thank you ma'am, ਠੀਕ ਹੈ, ਸ਼ੁਕਰੀਆ।
ਬਹੁਤ ਬਣ ਗਿਆ ਹੈ, ਕ੍ਰੋਨਿਕਲ ਹੈ, ਜਿਹਦੇ ਵਿੱਚ ਹਰ ਚੀਜ਼ ਰਿਕਾਰਡਡ ਇਸ ਤਰ੍ਹਾਂ ਹੈ ਕਿ ਹਰ ਚੀਜ਼ ਦਾ ਰੈਫਰੈਂਸ ਹੈ, ਹਰ ਚੀਜ਼ ਦਾ ਨੀਚੇ ਕਿਹੜੀ ਡੇਟ ਨੂੰ ਕਿਹੜੀ ਜਗ੍ਹਾ ਕਦੋਂ ਹੋਇਆ, ਇੰਟਰਵਿਊ ਲਈ ਤੇ BBC ਨੇ ਇੰਟਰਵਿਊ ਲਈ ਕਦੋਂ ਲਈ, ਪੇਪਰਸ ਨਾਲ ਲਗਾਤੇ ਨੇ, ਨਿਊਜ਼ਪੇਪਰ ਕਲਿਪਿੰਗਸ ਲਗਾ ਦਿੱਤੀਆਂ ਨੇ। And I think I could do only that. ਤੇ ਅੱਗੇ ਬਹੁਤ ਰਿਸਰਚ ਹੋਏਗੀ। ਇਹ ਤੇ ਸ਼ਾਇਦ ਕੋਈ ਬੇਸਿਕ ਕੰਮ ਹੀ ਹੈ ਸ਼ਾਇਦ, ਤੇ ਪਰ ਇੱਕ ਸੀਧ ਮਿਲ ਗਈ ਕਿਸ ਤਰ੍ਹਾਂ ਕਰੀਏ।
Thank you, ਦਿਲ ਸੇ ਸ਼ੁਕਰੀਆ।